ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਇਸ ਸਮੇਂ ਚੱਲ ਰਹੇ ਮਸਲੇ ਦੇ ਉੱਤੇ ਆਪ ਸਮੂਹ ਸੰਗਤਾਂ ਦੇ ਨਾਲ ਸਾਂਝ ਪਾਈਏ। ਜੰਗ ਜੰਗ ਇੱਕ ਐਸੀ ਚੀਜ਼ ਦਾ ਨਾਮ ਹੈ ਜਿਸ ਦਾ ਕੋਈ ਹੱਲ ਨਹੀਂ। ਜੰਗ ਦੇ ਵਿੱਚੋਂ ਕੋਈ ਕਦੇ ਖੱਟੀ ਕਮਾਈ ਨਹੀਂ ਹੁੰਦੀ। ਜੰਗ ਦਾ ਅਸਲੀ ਨਾਮ ਹੀ ਤਬਾਹੀ ਹੈ। ਜੋ ਕਿਸੇ ਨੇ ਨਹੀਂ ਦੇਖਿਆ ਹੁੰਦਾ, ਉਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ, ਪਰ ਜਿਨ੍ਹਾਂ ਨੇ ਪਿਆਰਿਓ ਪਿੰਡੇ 'ਤੇ ਜ਼ਖਮ ਹੰਢਾਏ ਹੋਏ ਨੇ, ਉਹਨਾਂ ਨੂੰ ਪੁੱਛ ਕੇ ਵੇਖੋ, ਬਾਰਡਰਾਂ ਦੇ ਲਾਗੇ ਪਿੰਡਾਂ ਨੂੰ ਪੁੱਛ ਕੇ ਵੇਖੋ, ਕਿਤਨੀ ਵਾਰ ਉਜਾੜੇ ਪਏ, ਕਿਤਨੀ ਵਾਰ ਘਰ ਉਜੜੇ, ਕਿਤਨੀ ਵਾਰ ਘਰੋਂ ਬੇਘਰ ਹੋਏ, ਕਿੰਨੀ ਵਾਰ ਸਮਾਨ ਚੁੱਕਿਆ, ਕਿੰਨੀ ਵਾਰ ਸਮਾਨ ਰਿਸ਼ਤੇਦਾਰਾਂ ਕੋਲੇ ਰੱਖਿਆ, ਕਿੰਨੀ ਵਾਰ ਸਮਾਨ ਦੀ ਟੁੱਟ ਭੱਜ ਹੋਈ, ਔਰ ਕਿੰਨੀ ਵਾਰ ਰਿਸ਼ਤੇਦਾਰਾਂ ਦੇ ਘਰ ਵਿੱਚ ਦੋ, ਚਾਰ, ਪੰਜ, ਦਸ, ਹੱਦ ਇਸ ਤੋਂ ਅੱਗੇ ਕਹਾਣੀ ਮੁਸ਼ਕਲ ਹੋ ਜਾਂਦੀ ਹੈ। ਕਿਸੇ ਦੇ ਮੁਸ਼ਕਲ ਹੋ ਕੇ ਕਿਸੇ ਦੇ ਗੁਲਾਮ ਰਹਿਣਾ। ਜਿਨ੍ਹਾਂ ਘਰੀਂ ਹਕੂਮਤਾਂ ਕੀਤੀਆਂ ਨੇ ਪਿਆਰਿਓ, ਆਪਣਾ ਘਰ ਚਾਹੇ ਕੱਖਾਂ ਦੀ ਕੁੱਲੀ ਹੋਵੇ, ਉਹ ਵੀ ਹਰ ਇੱਕ ਨੂੰ ਪਿਆਰਾ ਹੁੰਦਾ ਹੈ। ਵਿਜੜੇ ਨੂੰ ਆਪਣਾ ਆਲ੍ਹਣਾ ਪਿਆਰਾ ਹੁੰਦਾ ਹੈ। ਔਰ ਹਰ ਜਾਣੀ ਕਿ ਜਾਨਵਰ, ਪਸ਼ੂ, ਪੰਛੀ ਤੋਂ ਲੈ ਕੇ ਜਿਸ ਜਗ੍ਹਾ 'ਤੇ ਰਹਿੰਦਾ ਹੈ, ਉਹ ਜਗ੍ਹਾ ਦੇ ਨਾਲ ਉਹਦਾ ਪਿਆਰ ਬਣ ਜਾਂਦਾ ਹੈ। ਪਰ ਪਿਆਰਿਓ, ਜਦੋਂ ਐਸੀ ਨੌਬਤ ਆ ਜਾਵੇ ਜੰਗ ਦੀ, ਤੇ ਫਿਰ ਮਨ ਦੇ ਵਿੱਚ ਇਹੀ ਭਾਵਨਾ ਬੈਠਦੀ ਹੈ। ਪੁਰਾਣੇ ਬਜ਼ੁਰਗਾਂ ਨੂੰ ਤਾਂ ਆਮ ਕਰਕੇ ਪਤਾ ਹੈ ਕਿ ਜੰਗ ਦੇ ਵਿੱਚ ਕਿਸ ਤਰ੍ਹਾਂ ਵਾਪਰਦਾ ਹੈ। ਮੈਂ ਇਕਹੱਤਰ ਦੀ ਜੰਗ ਜਿਹੜੀ ਹੈ ਉਸ ਨੂੰ ਆਪਣੇ ਪਿੰਡੇ 'ਤੇ ਹੰਢਾਇਆ, ਪੂਰੀ ਸੂਝ-ਬੂਝ ਸੀ। ਜਿਸ ਵੇਲੇ ਜਹਾਜ਼ ਉੱਪਰੋਂ ਲੰਘਦੇ ਸੀ, ਸਾਰੀ ਦੁਨੀਆ ਜ਼ਮੀਨ 'ਤੇ ਲੰਮੀ ਪੈ ਜਾਂਦੀ ਸੀ। ਔਰ ਸਾਡੇ ਸਾਹਮਣੇ ਇੱਕ ਡਰੇਨ ਸੀਗੀ, ਰੋਹੀ ਕਹਿ ਲਈਏ, ਨਹਿਰ ਕਹਿ ਲਈਏ, ਜਿਹਦੇ ਉੱਤੇ ਡਿਫੈਂਸ ਮੋਰਚੇ ਬਣੇ ਹੋਏ ਸਨ, ਵੱਡੇ ਮੋਰਚੇ, ਛੋਟੇ ਮੋਰਚੇ। ਸਾਡੇ ਘਰ ਤੋਂ ਸਾਹਮਣੇ ਇੱਕ ਮੋਰਚਾ ਹੁੰਦਾ ਸੀ, ਜਿਹਦੇ ਵਿੱਚ ਐਲ ਐਮ ਜੀ, ਜਿਹੜੀ ਕਿ ਐਮ ਐਮ ਜੀ ਉਹਦੇ ਵਿੱਚ ਬੀੜੀ ਹੁੰਦੀ ਸੀ ਔਰ ਐਲ ਐਮ ਜੀ ਛੋਟਾ ਹਥਿਆਰ ਸੀ ਉਸ ਤੋਂ। ਸਾਨੂੰ ਰੋਜ਼ਾਨਾ ਉਹਨਾਂ ਨੇ ਇਹਦੀ ਟ੍ਰੇਨਿੰਗ ਦੇਣੀ, ਸਾਨੂੰ ਖਾਣਾ ਦੇਣਾ, ਸਕੂਲੇ ਜਾਣ ਵਾਸਤੇ ਸਾਨੂੰ ਪ੍ਰੇਰਿਤ ਕਰਨਾ, ਫੌਜੀ ਬਣਨ ਵਾਸਤੇ ਪ੍ਰੇਰਿਤ ਕਰਨਾ। ਜਿਸ ਵੇਲੇ ਪਿਆਰਿਓ ਜੰਗ ਦਾ ਬਿਗਲ ਵੱਜਿਆ, ਸਾਰੀਆਂ ਜ਼ਮੀਨਾਂ ਜਿਹੜੀਆਂ ਸੀ ਉਹਨਾਂ ਦੇ ਵਿੱਚ ਮਾਈਨਿੰਗ ਹੋਈ ਸੀ ਔਰ ਕੋਈ ਜ਼ਮੀਨਾਂ ਦੇ ਵਿੱਚ ਨਹੀਂ ਸੀ ਜਾ ਸਕਦਾ। ਫਸਲਾਂ ਬਰਬਾਦ ਹੋ ਗਈਆਂ ਔਰ ਜਿਹੜੇ ਕੋਈ ਡੰਗਰ ਖੁੱਲ੍ਹ ਕੇ ਵਿੱਚ ਪੈ ਜਾਣਾ, ਉਸ ਦੇ ਤਬਾਹੀ ਉੱਡ ਜਾਣੀ। ਮਾਈਨ ਦੇ ਉੱਤੇ ਜਦੋਂ ਉਸਦਾ ਜਾਨਵਰ ਦਾ, ਡੰਗਰ ਦਾ ਪੈਰ ਆਉਣਾ, ਉਹ ਸਾਰਾ ਉੱਡ ਜਾਣਾ ਔਰ ਧੂੰਆਂ ਧੂੰਆਂ ਹੋ ਜਾਣਾ। ਯਾਨੀ ਕਿ ਉਸ ਦੇ ਜੰਗ ਦੇ ਸੀਨ ਵੇਖੇ ਨੇ ਕਿ ਕੀ ਜੰਗ ਦੇ ਵਿੱਚ ਕਮਾਈ ਹੈ ਅਤੇ ਕੀ ਖੱਟੀ ਹੈ ਅਤੇ ਕੀ ਤਬਾਹੀ ਹੈ। ਪਿਆਰਿਓ, ਉਹਦੇ ਵਿੱਚ ਕੋਈ ਨਫੇ ਵਾਲੀ ਗੱਲ ਨਹੀਂ, ਨੁਕਸਾਨ ਹੀ ਹੈ, ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਸਾਡੇ ਉਸ ਜ਼ਮਾਨੇ ਦੇ ਵਿੱਚ ਮਦਰਾਸ ਯੂਨਿਟ ਲੱਗੀ ਹੋਈ ਸੀ ਔਰ ਮਦਰਾਸ ਯੂਨਿਟ ਜਿਹੜੀ ਆ ਉਹ ਮੋਰਚਿਆਂ ਦੇ ਵਿੱਚ ਡਟੀ। ਬਾਬਾ ਜੀ ਹਮ ਆਗੇ ਜਾ ਰਹੇ ਹੈਂ, ਬਾਬਾ ਜੀ ਹਮ ਆਗੇ ਜਾ ਰਹੇ ਹੈਂ। ਸੱਤ ਅੱਠ ਕਿਲੋਮੀਟਰ ਉੱਥੋਂ ਮਾੜੀ ਮੇਘਾ ਨਗਰ ਤੋਂ ਬਾਰਡਰ ਰਹਿ ਜਾਂਦਾ ਹੈ ਪਿਆਰਿਓ। ਉਸ ਤੋਂ ਅੱਗੇ ਵੀ ਟ੍ਰੇਨਾਂ ਆਉਂਦੀਆਂ ਨੇ, ਉਸ ਤੋਂ ਅੱਗੇ ਵੀ ਬਾਰਡਰ 'ਤੇ ਗਏ ਗੱਚ ਜੰਗ ਜਿਹੜਾ ਉਹਦੇ ਹਾਲਾਤ 'ਤੇ ਬਿਆਨ ਸੁਣਦੇ ਰਹੇ। ਉਹਨਾਂ ਜ਼ਮਾਨਿਆਂ ਦੇ ਵਿੱਚ ਸਾਈਕਲ 'ਤੇ ਸਵਾਰ ਹੋ ਕੇ ਵਾਪਸ ਆਏ ਸੀ। ਪਰ ਅੱਜ ਹੁਣ ਜਿਹੜੀ ਆ ਵਰਤਮਾਨ ਯੁੱਧ, ਵਰਤਮਾਨ ਯੁੱਧ ਦਾ ਅਤੇ ਉਸ ਟਾਈਮ ਦੇ ਯੁੱਧ ਦਾ ਜ਼ਮੀਨ ਅਸਮਾਨ ਦਾ ਅੰਤਰ ਹੋ ਗਿਆ ਹੈ। ਉਸ ਵੇਲੇ ਹਵਾਈ ਜਹਾਜ਼ਾਂ ਦੇ ਨਾਲ ਫਾਇਰਿੰਗ ਹੁੰਦੀ ਸੀ, ਉਸ ਵੇਲੇ ਟੈਂਕਾਂ ਦੇ ਨਾਲ ਲੜਾਈ ਹੁੰਦੀ ਸੀ, ਉਸ ਵੇਲੇ ਪੈਦਲ ਫੌਜਾਂ ਦੀ ਲੜਾਈ ਹੁੰਦੀ ਸੀ। ਪਰ ਪਿਆਰਿਓ, ਅੱਜ ਦੀ ਤਕਨੀਕ ਮਜ਼ਾਈਲਾਂ ਆ ਗਈਆਂ ਨੇ, ਜਿਹੜੀ ਕਿ ਤਕਰੀਬਨ ਪੂਰਾ ਟਾਈਮ ਅਤੇ ਸਟੀਕ ਨਿਸ਼ਾਨਾ ਬੜੀ ਦੂਰ ਤੋਂ ਬੈਠ ਕੇ ਲਗਾਇਆ ਜਾਂਦਾ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇੱਕ ਵੱਡਾ ਹਥਿਆਰ ਅੱਜ ਕੱਲ੍ਹ ਪ੍ਰਚਲਿਤ ਹੋ ਗਿਆ ਹੈ ਯੂਕਰੇਨ ਦੀ ਜੰਗ ਤੋਂ ਬਾਅਦ, ਜਿਸ ਨੂੰ ਕਹਿੰਦੇ ਨੇ ਡਰੋਨ। ਇਹ ਡਰੋਨ ਜਿਹੜੇ ਨੇ ਕੈਮਰੇ ਲੱਗੇ ਨੇ ਪਿੱਛੇ, ਇਹਨਾਂ ਦੇ ਸੰਚਾਲਨ ਕਰਨ ਵਾਲੇ ਸਾਰਾ ਸਕਰੀਨ 'ਤੇ ਦੇਖਦੇ ਨੇ ਔਰ ਉਹਦੇ ਵਿੱਚ ਨਾ ਤਾਂ ਕੋਈ ਫੌਜ ਦਾ ਆਪਣਾ ਨੁਕਸਾਨ ਹੁੰਦਾ। ਇੱਕ ਡਰੋਨ ਹੈ, ਜੇ ਤਾਂ ਅਗਲੇ ਨੇ ਮਾਰ ਕੇ ਡੇਗ ਲਿਆ ਅਤੇ ਵਾਹ ਭਾਈ, ਜੇ ਅਗਲੇ ਦੇ ਉੱਤੇ ਡਿੱਗ ਪਿਆ, ਫਾਇਰ ਕਰ ਦਿੱਤਾ ਉਸਨੇ ਜਾਂ ਗੋਲਾ ਡੇਗ ਦਿੱਤਾ ਜਾਂ ਹੈਂਡ ਗ੍ਰਨੇਡ ਸੁੱਟ ਦਿੱਤਾ, ਅਗਲੇ ਦਾ ਨੁਕਸਾਨ ਹੋ ਜਾਣਾ ਹੈ। ਇਹ ਆਪਾਂ ਸਾਰੇ ਦ੍ਰਿਸ਼ ਆਪਣੇ ਅੱਖੀਂ ਵੇਖੇ ਹੰਢਾਏ ਨੇ। ਹੁਣ ਸਰਕਾਰ ਵੱਲੋਂ ਇੱਕ ਨਵੀਂ ਸੂਚਨਾ ਦਿੱਤੀ ਗਈ ਹੈ, ਮੌਕ ਡਰਿੱਲ, ਯਾਨੀ ਕਿ ਨਕਲੀ ਜੰਗ।
ਨਕਲੀ ਜੰਗ ਸੱਤ ਤਰੀਕ ਨੂੰ, ਟਾਈਮ ਪੀਰੀਅਡ ਦਾ ਤੇ ਕੋਈ ਪਤਾ ਨਹੀਂ, ਉਹਦੀ ਬਾਬਤ ਸਾਰੇ ਹਿੰਦੁਸਤਾਨ ਨੂੰ ਜਾਗਰੂਕ ਕਰ ਰਹੇ ਆ ਔਰ ਦੱਸ ਰਹੇ ਨੇ ਕਿਸ ਤਰੀਕੇ ਨਾਲ ਅਗਰ ਜੰਗ ਹੋਵੇ, ਲੜਾਈ ਲੱਗ ਜਾਵੇ, ਆਪਣਾ ਬਚਾਅ ਕਿਵੇਂ ਕਰਨਾ ਹੈ, ਆਪਣੇ ਤੇ ਉੱਤੇ ਖਤਰਾ ਹੋਵੇ ਉਸ ਵੇਲੇ ਤੁਸੀਂ ਕਿਸ ਢੰਗ ਨਾਲ ਆਪਣਾ ਬਚਾਓ ਕਰ ਸਕਦੇ ਸੋ। ਬਾਕੀ ਤੇ ਰਹੀ ਗੱਲ ਸਰਕਾਰਾਂ ਦੀ, ਸਰਕਾਰਾਂ ਦੇ ਜਿਹੜੇ ਨੇ ਅਸਲੀ ਦੋਵਾਂ ਦੇਸ਼ਾਂ ਦੇ ਦੁਵੱਲੇ ਮਸਲੇ, ਕਹਾਣੀ ਰਾਜਨੀਤਿਕ ਫਿੱਟ ਬੈਠਦੀ ਹੈ। ਜਿਸ ਵੇਲੇ ਰਾਜਨੀਤਿਕ ਪਲੜਾ ਥੋੜ੍ਹਾ ਜਿਹਾ ਹਲਕਾ ਹੁੰਦਾ ਹੈ, ਜਿਵੇਂ ਕਿ ਤੱਕੜੀ ਦੇ ਛਾਬੇ ਦੇ ਵਿੱਚ ਸਬਜ਼ੀ ਤੋਲੀਏ, ਥੋੜ੍ਹਾ ਜਿਹਾ ਉੱਚਾ ਰਹਿ ਜਾਈਏ, ਥੋੜ੍ਹੀ ਜਿਹੀ ਸਬਜ਼ੀ ਹੋਰ ਪਾ ਦਈਏ, ਬਰੋਬਰ ਹੋ ਜਾਂਦਾ। ਜੇ ਥੋੜ੍ਹਾ ਜਿਹਾ ਉੱਤਾ ਪਲੜਾ ਨੀਵਾਂ ਹੋ ਜਾਏ ਤੇ ਪਿਆਰਿਓ, ਜਿਹੜਾ ਸਬਜ਼ੀ ਖਰੀਦਣ ਵਾਲਾ ਖੁਸ਼ ਹੋ ਜਾਂਦਾ ਕਿ ਵਾਕਿਆ ਹੀ ਮੈਨੂੰ ਥੋੜ੍ਹੀ ਜਿਹੀ ਵੱਧ ਸਬਜ਼ੀ ਦੇ ਦਿੱਤੀ ਹੈ। ਔਰ ਇਸੇ ਤਰ੍ਹਾਂ ਹੀ ਰਾਜਨੀਤਿਕ ਲੋਕ ਰੋਟੀਆਂ ਸੇਕਣ ਦੇ ਵਾਸਤੇ ਐਸੇ ਜਿਹੜੇ ਸਮੇਂ ਆਉਂਦੇ ਰਹਿੰਦੇ ਨੇ। ਜਿਸ ਵੇਲੇ ਬਿੱਲ ਕਲਿੰਟਨ ਨੇ ਆਉਣਾ ਸੀ ਛੱਤੀਪੁਰਾ ਸਿੰਘਪੁਰਾ, ਉਸ ਵੇਲੇ ਸਿੱਖਾਂ ਦਾ ਕਤਲੇਆਮ ਹੋਇਆ ਸੀ ਔਰ ਉਸ ਕਤਲੇਆਮ ਦੇ ਵਿੱਚ ਇਤਨੀ ਕੁ ਤਬਾਹੀ ਹੋਈ ਸਿੱਖ ਕੌਮ ਦੀ ਕਿ ਉਹ ਆਲ ਵਰਲਡ ਦੇ ਉੱਤੇ ਖਬਰ ਗਈ ਔਰ ਉਸ ਖਬਰ ਨੂੰ ਬਣਾਉਣ ਵਾਸਤੇ ਹੀ ਉਹ ਹਮਲਾ ਕੀਤਾ ਗਿਆ ਸੀ। ਇਸੇ ਤਰ੍ਹਾਂ ਹੀ ਹੁਣ ਪਹਿਲਗਾਮ ਵਾਲਾ ਜਿਹੜਾ ਹਮਲਾ ਹੈ, ਉਹ ਵੀ ਇਸੇ ਤਰ੍ਹਾਂ ਹੀ ਹੋਇਆ ਹੈ। ਪਿਆਰਿਓ, ਅਗਰ ਮੈਂ ਗੱਲ ਕਰਾਂ ਅਫਗਾਨਿਸਤਾਨ ਦੀ, ਅਫਗਾਨਿਸਤਾਨ ਦੇ ਵਿੱਚ ਸਾਡਾ ਖਾਲਸਾ ਰਾਜ ਰਿਹਾ, ਅਸੀਂ ਬੜੀਆਂ ਡੀਂਗਾਂ ਮਾਰਦੇ ਹਾਂ, ਲੋਕਾਂ ਨੂੰ ਦੱਸਦੇ ਹਾਂ ਖਾਲਸੇ ਨੇ ਕਾਬਲ ਕੰਧਾਰ ਦੀਆਂ ਕੰਧਾਂ ਕੰਬਾ ਛੱਡੀਆਂ ਔਰ ਵਾਕਿਆ ਹੀ ਕੰਬਾ ਛੱਡੀਆਂ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਸ ਵੇਲੇ ਕਾਬਲ ਦੇ ਵਿੱਚ ਇਤਨੀ ਦੁਰਦਸ਼ਾ ਹੈ ਸਾਡੇ ਗੁਰਦੁਆਰਿਆਂ ਦੀ, ਇਤਨੀ ਦੁਰਦਸ਼ਾ ਹੈ ਸਾਡੇ ਸਿੱਖਾਂ ਦੀ ਕਿ ਉਹਦੀ ਬਾਬਤ ਕੁਝ ਕਹਿ ਨਹੀਂ ਸਕਦੇ। ਕੱਲ੍ਹ ਮੈਂ ਵਾਚ ਰਿਹਾ ਸੀ, ਸੁਣ ਰਿਹਾ ਸੀ ਪਿਆਰਿਓ, ਕਿ ਉਸ ਕਾਬਲ ਦੇ ਵਿੱਚ, ਅਫਗਾਨਿਸਤਾਨ ਦੇ ਵਿੱਚ ਅੱਠ ਲੱਖ ਦੇ ਕਰੀਬ ਕਾਬਲੀ ਸਿੱਖ ਸਨ, ਜਿਹੜੇ ਆਪਣਾ ਸੋਹਣਾ ਕਾਰੋਬਾਰ ਕਰਦੇ ਸੀ, ਸੋਹਣੇ ਉਹਨਾਂ ਦੇ ਸਰਮਾਏਦਾਰੀ ਵਰਗੇ ਕੰਮ ਸਨ, ਵਿੱਚ ਗਰੀਬ ਵੀ ਸਨ, ਤਗੜੇ ਵੀ ਸਨ। ਔਰ ਪੰਦਰਾਂ ਗੁਰਦੁਆਰੇ ਸਾਹਿਬ ਇਕੱਲੇ ਕਾਬਲ ਦੇ ਵਿੱਚ ਜਿਹੜੇ ਸਨ, ਉਹ ਕ ਪੰਦਰਾਂ ਗੁਰਦੁਆਰਿਆਂ ਦੇ ਵਿੱਚੋਂ ਇੱਕ ਗੁਰਦੁਆਰਾ ਕਾਰਜ ਪੁਰਖ ਉਹੀ ਸਿਰਫ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ। ਬਾਕੀ ਜਿਹੜੇ ਗੁਰਦੁਆਰਾ ਸਾਹਿਬ ਨੇ, ਜਿਵੇਂ ਕਿ ਕੱਲ੍ਹ ਦੇਖ ਰਹੇ ਸੀ ਕਿ ਹਰ ਰਾਏ ਜੀ ਕਾਬਲ ਦੇ ਗੁਰਦੁਆਰਾ ਸਾਹਿਬ ਵਿੱਚ ਗਏ ਸਨ, ਉਸ ਜਗ੍ਹਾ ਦੇ ਉੱਤੇ ਇਤਨਾ ਖੁੱਲ੍ਹਾ ਜਗ੍ਹਾ ਹੈ ਔਰ ਅਰਬਾਂ ਖਰਬਾਂ ਦੇ ਵਿੱਚ ਝੂਮਰ ਲੱਗੇ ਨੇ, ਸੋਹਣੇ ਕਾਲੀਨ ਸਨ, ਬਹੁਤ ਸਾਰੀ ਸੰਗਤ ਉਸ ਗੁਰਦੁਆਰੇ ਦੇ ਵਿੱਚ ਰਹਿੰਦੀ ਸੀ। ਤਕਰੀਬਨ ਤਿੰਨ ਚਾਰ ਸੌ ਬੱਚਾ ਵਿੱਚ ਇਹ ਸਕੂਲ ਸੀ, ਪੜ੍ਹਦਾ ਸੀ। ਔਰ ਉਸ ਜਗ੍ਹਾ ਦੇ ਉੱਤੇ ਚੋਖੇ ਪਰਿਵਾਰ ਘੱਟੋ ਘੱਟ ਅੱਸੀ ਪਰਿਵਾਰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈ ਕੇ ਬੈਠੇ ਸਨ। ਔਰ ਇੱਕ ਸਮਾਂ ਆਇਆ, ਸਿਆਸਤ ਨੇ ਮਾਰਿਆ, ਉਸ ਦੇ 'ਤੇ ਹਮਲਾ ਕੀਤਾ। ਹਮਲਾ ਕਰਕੇ ਇੱਕ ਛੋਟੀ ਜਿਹੀ ਬੱਚੀ ਮਾਂ ਦੇ ਕੁੱਛੜੋਂ ਉਤਰੀ ਔਰ ਅੱਗੇ ਆਈ, ਔਰ ਅੱਗੇ ਆਉਂਦਿਆਂ ਹੀ ਜਦੋਂ ਉਹਨਾਂ ਨੇ ਦਹਿਸ਼ਤਗਰਦਾਂ ਨੇ ਉੱਥੋਂ ਦਿਆਂ ਨੇ ਉਹਨੂੰ ਗੋਲੀ ਮਾਰੀ, ਉਹ ਬੀਬੀ ਨੂੰ ਵੀ ਗੋਲੀ ਵੱਜ ਗਈ, ਉਹ ਬੱਚੀ ਵੀ ਸ਼ਹੀਦ ਹੋ ਗਈ। ਔਰ ਇਸ ਦੇ ਨਾਲ ਹੀ ਜਿਹੜਾ ਗ੍ਰੰਥੀ ਸਿੰਘ ਸੀ ਗੁਰਦੁਆਰਾ ਸਾਹਿਬ ਦਾ, ਉਹ ਤਲਵਾਰ ਲੈ ਕੇ ਆਇਆ। ਜਿਸ ਵੇਲੇ ਤਲਵਾਰ ਲੈ ਕੇ ਆਇਆ ਕਿ ਕੋਈ ਸਾਡੇ 'ਤੇ ਚੋਰ ਉਚੱਕਿਆਂ ਨੇ ਹਮਲਾ ਕਰ ਦਿੱਤਾ, ਪਰ ਅਗਲੇ ਬੰਨੇ ਯੋਜਨਾਬੱਧ ਠੀਕ ਤਰੀਕੇ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਸੀ। ਉਹਨਾਂ ਨੇ ਪਿਆਰਿਓ ਗ੍ਰੰਥੀ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਔਰ ਬਾਕੀ ਬੰਬਾਂ ਦੇ ਨਾਲ, ਰਾਕਟ ਲਾਂਚਰਾਂ ਦੇ ਨਾਲ ਔਰ ਜਿੰਨੇ ਕੁ ਸਿਲੰਡਰ ਸਨ, ਤਕਰੀਬਨ ਪਤਾ ਹੀ ਨਹੀਂ ਕਿੰਨੇ ਕੁ ਸਿਲੰਡਰ ਸੀ, ਸਾਰੇ ਇਕੱਠੇ ਕਰਕੇ ਉਹਨਾਂ ਸਾਰਿਆਂ ਨੂੰ ਅੱਗ ਲਾ ਕੇ ਗੁਰਦੁਆਰਾ ਸਾਹਿਬ ਸਾੜ ਕੇ ਸੁਆਹ ਕਰ ਦਿੱਤਾ। ਔਰ ਉਸ ਵੇਲੇ ਆਪ ਜੀ ਨੂੰ ਦੱਸਿਆ ਗਿਆ ਹੈ ਕਿ ਅੱਜ ਤੋਂ ਕੋਈ ਵੀਹ ਕੁ ਸਾਲ ਪਹਿਲਾਂ ਅੱਠ ਲੱਖ ਦੀ ਗਿਣਤੀ ਸੀ। ਅੱਠ ਤੋਂ ਘਟਦੇ ਘਟਦੇ ਇੱਕ ਹਮਲਾ ਇਹ ਹੋਇਆ, ਚਾਲੀ ਜਹਾ ਚਾਲੀ ਹਜ਼ਾਰ ਪੰਜਾਹ ਹਜ਼ਾਰ ਸਿੱਖ ਰਹਿ ਗਏ। ਅਤੇ ਪਿਆਰਿਓ, ਜਿਹੜੇ ਚਾਲੀ ਪੰਜਾਹ ਹਜ਼ਾਰ ਸੀ, ਉਹ ਜਦੋਂ ਅਕਾਲ ਪੁਰਖ ਦੇ ਉੱਤੇ ਵੀ ਹੱਲਾ ਹੋਇਆ, ਉੱਥੇ ਵੀ ਸੋਲਾਂ ਦੇ ਕਰੀਬ ਸਿੱਖ ਜਿਹੜੇ ਸਨ ਉਹ ਸ਼ਹੀਦ ਹੋਏ ਸਨ। ਇਸ ਗੁਰਦੁਆਰਾ ਗੁਰੂ ਹਰਰਾਏ ਸਾਹਿਬ ਜੀ ਦੇ ਚਰਨ ਜਿੱਥੇ ਪਏ ਸਨ ਪਿਆਰਿਓ, ਇਸ ਗੁਰਦੁਆਰੇ ਦੇ ਵਿੱਚ ਵੀ ਚੰਗਾ ਵੱਡਾ ਕਤਲੇਆਮ ਹੋਇਆ ਸੀ। ਇਹਦੇ ਵਿੱਚ ਵੀ ਬੇਅੰਤ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਸਨ। ਉਸ ਵੇਲੇ ਸਾਰੇ ਹੀ ਦੁਖੀ ਹੋਏ, ਛੱਡ ਕੇ ਹਿੰਦੁਸਤਾਨ ਦੇ ਵਿੱਚ ਵਾਪਸ ਆ ਗਏ ਔਰ ਹਿੰਦੁਸਤਾਨ ਦੇ ਵਿੱਚੋਂ ਉਹਨਾਂ ਦੀ ਸਿੱਖ ਕੌਮ ਨੇ ਬਾਂਹ ਫੜੀ। ਅੱਜ ਬਹੁਤ ਜ਼ਿਆਦਾ ਪਰਿਵਾਰ ਉਹਨਾਂ ਦੇ ਵਿੱਚੋਂ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਸੈਟਲ ਹੋ ਚੁੱਕੇ ਨੇ, ਉਹਨਾਂ ਦੇ ਕਾਰੋਬਾਰ ਚੱਲ ਗਏ। ਪਰ ਜੇ ਪਿੱਛੇ ਗਿਣਤੀ ਲਾਈਏ ਉਹ ਸਿੱਖ ਦੇ ਕਹਿਣ ਮੁਤਾਬਕ ਤੇ ਪਿਆਰਿਓ ਸਾਰੇ ਤਕਰੀਬਨ ਪੰਦਰਾਂ ਸਿੱਖ ਨੇ ਜਿਹੜੇ ਕਿ ਪੰਦਰਾਂ ਗੁਰਦੁਆਰਿਆਂ ਦੇ ਵਿੱਚ ਹਫ਼ਤੇ ਬਾਅਦ ਝਾੜੂ ਪੋਚਾ ਲਾ ਕੇ ਆਉਂਦੇ ਨੇ। ਗੁਰਦੁਆਰੇ ਸੁੰਞੇ ਪਏ ਨੇ, ਗੁਰਦੁਆਰਿਆਂ ਦੇ ਵਿੱਚ ਪ੍ਰਕਾਸ਼ ਨਹੀਂ ਹੈ, ਗੁਰਦੁਆਰਿਆਂ ਦੇ ਵਿੱਚ ਕੋਈ ਨਹੀਂ ਜਾਂਦਾ ਕਿਉਂਕਿ ਗਿਣਤੀ ਨਹੀਂ ਉੱਥੇ, ਜਿਤਨੇ ਸਿੱਖ ਸਾਰੇ ਨਿਕਲ ਚੁੱਕੇ ਨੇ। ਇਸ ਵੇਲੇ ਉੱਥੇ ਤਬਾਹੀ ਦੇ ਹਾਲਾਤ ਬਿਆਨ ਇਹ ਨੇ, ਜਿਸ ਜਗ੍ਹਾ 'ਤੇ ਖਾਲਸੇ ਨੇ ਆਪਣਾ ਸਿੱਕਾ ਲਾਗੂ ਕੀਤਾ ਸੀ, ਰਾਜ ਕਾਇਮ ਕੀਤਾ ਸੀ, ਅੱਜ ਉਸ ਜਗ੍ਹਾ 'ਤੇ ਪਿਆਰਿਓ ਸੁੰਨਸਾਨ ਹੋਈ ਹੈ। ਬੁਲਟ ਪ੍ਰੂਫ ਜਿੰਦਰੇ ਲੱਗੇ ਨੇ, ਬੁਲਟ ਪ੍ਰੂਫ ਗੇਟ ਲੱਗੇ ਨੇ, ਉਹਦੇ ਵਿੱਚ ਨਾ ਕੋਈ ਇੰਟਰ ਹੋ ਸਕਦਾ ਹੈ, ਨਾ ਕੋਈ ਆ ਸਕਦਾ, ਨਾ ਕੋਈ ਜਾ ਸਕਦਾ ਹੈ। ਪ੍ਰਬੰਧਕ ਜਦੋਂ ਦੱਸਣ ਉਸ ਵੇਲੇ ਉਹਨਾਂ ਨੂੰ ਦਰਸ਼ਨ ਦਿਦਾਰੇ ਕਰਾ ਦਿੱਤੇ ਜਾਂਦੇ ਨੇ। ਸੋ ਕਹਿਣ ਦਾ ਭਾਵ ਕਿ ਜੰਗ ਦੇ ਜਿਹੜੇ ਹਾਲਾਤ ਨੇ ਉਹ ਮਾੜੇ ਮਾੜੇ ਨੇ, ਉਹਦਾ ਕੋਈ ਫਾਇਦਾ ਨਹੀਂ। ਜਿਵੇਂ ਕਿ ਅਮਨ ਅਤੇ ਜੰਗ ਆਪਸ ਵਿੱਚ ਗੱਲਾਂ ਕਰਦੇ ਸੀ। ਅਮਨ ਕਹਿੰਦਾ, ਸੁਣ ਏ ਜੰਗਾ, ਪੁੱਠੇ ਤੇਰੇ ਚਾਲੇ ਨੇ, ਤੂੰ ਬਰਫਾਂ ਨੂੰ ਅੱਗਾਂ ਲਾਵੇਂ, ਪਰਬਤ ਕਰੇ ਹਵਾਲੇ ਨੇ। ਤੇ ਜੰਗ ਆਖਦਾ, ਮੈਂ ਨਾ ਮਾਰਾਂ, ਮਰਦਾ ਜਿਸ ਦੀ ਆਈ ਹੈ, ਮੌਤੋਂ ਭੱਜਣ ਵਾਲਾ ਕਿਹੜਾ, ਕਿਸ ਨੇ ਜਿੰਦ ਬਚਾਈ ਹੈ। ਦੇਸ਼ ਕੌਮ ਲਈ ਜਿੰਦ ਗਵਾਉਣੀ ਵੱਡੀ ਸੂਰਮਤਾਈ ਹੈ, ਚਮਕੇ ਜੱਗ ਤੇ ਸੂਰਜ ਵਾਂਗੂ ਤੇਗ ਜਿਨ੍ਹਾਂ ਲਸ਼ਕਾਈ ਹੈ। ਪਿਆਰਿਓ, ਜੰਗ ਕਹਿੰਦਾ ਹੈ ਸ਼ਹੀਦੀਆਂ ਵਾਲਿਆਂ ਦੀ ਚੜ੍ਹਦੀ ਕਲਾ ਸਦਾ ਸਥਿਰ ਰਹਿਣ ਵਾਸਤੇ। ਇਹ ਜੰਗਾਂ ਯੁੱਧਾਂ ਦੇ ਵਿੱਚ ਜਿਹੜੇ ਸ਼ਹੀਦੀਆਂ ਪਾਉਂਦੇ ਨੇ, ਫੌਜ ਦੇ ਵਿੱਚ ਵੀ ਪਿਆਰਿਓ ਜਿਸ ਵੇਲੇ ਜੰਗ ਸ਼ੁਰੂ ਹੁੰਦਾ ਹੈ, ਉਸ ਆਪਣੀ ਟੁਕੜੀ ਨੂੰ ਕੈਪਟਨ ਸੰਬੋਧਨ ਕਰਦਾ ਹੈ, ਉਹਨਾਂ ਦੇ ਵਿੱਚ ਜੋਸ਼ ਭਰਦਾ ਹੈ, ਉਹਨਾਂ ਨੂੰ ਹਰ ਤਰੀਕੇ ਨਾਲ ਸਮਝਾਉਂਦਾ ਹੈ, ਉਹਨਾਂ ਨੂੰ ਦੱਸਦਾ ਹੈ ਕਿਸ ਤਰੀਕੇ ਦੇ ਨਾਲ ਆਪਾਂ ਜਿੱਤ ਕਰਨੀ ਹੈ। ਜਿੱਤ ਕੇ ਆ ਗਏ ਤਾਂ ਵੀ ਭਲਾ, ਸ਼ਹੀਦ ਹੋ ਗਏ ਤਾਂ ਵੀ ਭਲਾ। ਇੱਕ ਵੇਲੇ ਕਰਤਾਰਪੁਰ ਦੀ ਜੰਗ ਲੱਗੀ ਹੋਈ ਸੀ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਕਾਬਲ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਹੈ ਪਿਆਰਿਓ, ਕਰਤਾਰਪੁਰ ਦੇ ਵਿੱਚ ਜੰਗ ਦੇ ਵਿੱਚ ਬਾਬਾ ਤੇਗਮੱਲ ਜੀ ਤੇਰਾਂ ਸਾਲ ਦੀ ਉਮਰ, ਜੰਗ ਦੇ ਜੌਹਰ ਵਿਖਾਉਣ ਲਈ ਤਲਵਾਰ ਲੈ ਕੇ ਜੰਗ ਦੇ ਵਿੱਚ ਕੁੱਦ ਪਏ ਨੇ। ਸਾਹਮਣੇ ਬੜੀ ਦੂਰ ਤੋਂ ਮਾਤਾ ਉੱਚੀ ਸਥਾਨ ਤੋਂ ਦੇਖਦੀ ਹੈ, ਜਿਨ੍ਹਾਂ ਦੇ ਮਾਵਾਂ ਦੇ ਪੁੱਤਰ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਭੈਣਾਂ ਦੇ ਵੀਰ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ, ਜਿਨ੍ਹਾਂ ਦੇ ਬੱਚਿਆਂ ਦੇ ਮਾਂ ਬਾਪ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਜੀਈ ਜਾਂਦੀ ਹੈ। ਪਿਆਰਿਓ, ਤੇਗਮੱਲ ਜੀ ਤਲਵਾਰ ਫੜ ਕੇ ਜੰਗ ਲੜ ਰਹੇ ਨੇ। ਦੋ ਕੁ ਸਿੰਘਾਂ ਨੂੰ ਉਹਦੇ ਪਿੱਛੇ ਸਹਾਇਤਾ ਵਾਸਤੇ ਭੇਜਿਆ ਬੇਬੇ ਨਾਨਕੀ ਜੀ ਨੇ। ਬੇਬੇ ਨਾਨਕੀ ਜੀ ਕਹਿੰਦੇ, ਜਾਓ ਪੁੱਤਰ ਨੂੰ ਸੁਨੇਹਾ ਦਿਓ, ਪੁੱਤ ਦੋ ਢਾਈ ਘੰਟੇ ਹੋ ਗਏ ਤੈਨੂੰ ਲੜਦੇ ਨੂੰ, ਵਾਪਸ ਆ ਜਾ, ਸਿੰਘ ਬਹੁਤ ਨੇ ਲੜਨ ਵਾਸਤੇ। ਜਿਸ ਵੇਲੇ ਪਿਆਰਿਓ ਸਿੰਘਾਂ ਨੇ ਜਾ ਕੇ ਸੁਨੇਹਾ ਦਿੱਤਾ, ਬਾਬਾ ਤੇਗਮੱਲ ਜੀ ਕਹਿਣ ਲੱਗੇ, ਇਤਨਾ ਜੋਸ਼ ਯੁੱਧ ਦੇ ਵਿੱਚ ਕਿ ਜਾਂ ਤਾਂ ਸੂਰਮਾ ਜਿੱਤ ਕੇ ਵਾਪਸ ਆਉਂਦਾ ਹੈ ਅਤੇ ਜਾਂ ਫਿਰ ਸ਼ਹੀਦ ਹੋ ਕੇ ਵਾਪਸ ਆਉਂਦਾ ਹੈ। ਸੋ ਇਹ ਬੋਲ ਉਹਨਾਂ ਦੇ ਸਨ, ਜਿਸ ਕਰਕੇ ਉਹਨਾਂ ਦਾ ਨਾਮ ਤੇਗ ਬਹਾਦਰ ਪੈ ਗਿਆ। ਔਰ ਗੁਰੂ ਸਵਾਰਿਓ, ਠੀਕ ਹੈ, ਜੰਗ ਦੇ ਵਿੱਚ ਮਰਦੇ ਮੁਜਾਹਿਦ ਹੀ ਹਿੱਸੇ ਲੈਂਦੇ ਨੇ। ਜੰਗ ਜੇ ਨਜਾਇਜ਼ ਥੋਪੀ ਜਾਵੇ ਉਹਦੀ ਤਬਾਹੀ ਦਾ ਦੁੱਖ ਹੁੰਦਾ ਹੈ, ਪਰ ਜਿਸ ਵੇਲੇ ਕੋਈ ਬੇਗੈਰਤ ਆ ਕੇ ਹੱਲਾ ਕਰਕੇ ਤੁਹਾਨੂੰ ਵੰਗਾਰਦਾ ਹੈ, ਤੁਹਾਡੀ ਅਣਖ ਨੂੰ ਵੰਗਾਰਦਾ ਹੈ, ਤੁਹਾਡੀ ਇੱਜ਼ਤ ਨੂੰ ਵੰਗਾਰਦਾ ਹੈ, ਤੁਹਾਡੇ 'ਤੇ ਵਾਧਾ ਕਰਦਾ ਹੈ, ਤੁਹਾਡੇ ਉੱਤੇ ਆਣ ਕੇ ਹੱਲਾ ਕਰਦਾ ਹੈ, ਅਤੇ ਫਿਰ ਉਸ ਦਾ ਜਵਾਬ ਸਾਨੂੰ ਦੇਣਾ ਪੈਂਦਾ ਹੈ, ਜਿਸ ਦੀ ਬਦੌਲਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲਿਖਿਆ ਹੈ, ਚੂੰ ਕਾਰ ਆਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਜਿਸ ਵੇਲੇ ਸਾਰੇ ਹੀਲੇ ਖਤਮ ਹੋ ਜਾਣ, ਉਸ ਵੇਲੇ ਤਲਵਾਰ ਚੁੱਕਣ ਦਾ ਫਰਜ਼ ਬਣਦਾ ਹੈ। ਪਰ ਪਿਆਰਿਓ, ਜੇ ਸਾਡੇ ਉੱਤੇ ਅੱਜ ਦੁਸ਼ਮਣ ਦੇਸ਼ ਨੇ ਹੱਲਾ ਕਰਕੇ ਸਾਨੂੰ ਵੰਗਾਰਨ ਦੀ ਕੋਸ਼ਿਸ਼ ਕੀਤੀ ਹੈ, ਸਾਡਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕੀਤੀ ਹੈ, ਤੇ ਸਾਡਾ ਫਰਜ਼ ਬਣਦਾ ਹੈ ਕਿ ਉਸ ਦੀ ਭਾਜੀ ਜਿਹੜੀ ਆ ਦੂਣ ਸਵਾਈ ਕਰਕੇ ਮੋੜੀ ਜਾਵੇ। ਹੱਕ ਵੀ ਬਣਦਾ ਹੈ, ਕਿਉਂਕਿ ਇਤਨਾ ਦੇਸ਼ ਦੇ ਵਾਸਤੇ ਟੈਕਸ ਇਕੱਠਾ ਹੁੰਦਾ ਹੈ, ਇਤਨਾ ਪੈਸਾ ਇਕੱਠਾ ਹੁੰਦਾ ਹੈ, ਜਿਹੜਾ ਕਿ ਸਾਡੇ ਡਿਫੈਂਸ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ। ਔਰ ਦੇਸ਼ ਜਿਉਂਦੇ ਨੇ ਇੱਜ਼ਤ, ਅਣਖ ਅਤੇ ਆਣ ਖਾਤਰ ਹੀ ਜਿਉਂਦੇ ਨੇ। ਜਿਵੇਂ ਕਿ ਇੱਕ ਯੂਕਰੇਨ ਛੋਟਾ ਜਿਹਾ ਦੇਸ਼ ਜਿਹੜਾ ਰਸ਼ੀਆ ਦੇ ਵਿੱਚੋਂ ਹੀ ਨਿਕਲਿਆ ਸੀ ਪਿਆਰਿਓ, ਉਸ ਦੇ ਵਿੱਚ ਇਸ ਵੇਲੇ ਜਿਹੜਾ ਰਸ਼ੀਆ ਦੇ ਨਾਲ ਜੰਗ ਚੱਲ ਰਿਹਾ ਹੈ, ਉਸ ਦੇ ਵਿੱਚ ਇੱਕ ਛੋਟੇ ਦੇਸ਼ ਦੀ ਬੜੇ ਵੱਡੇ ਮੁਲਕ ਮਦਦ ਕਰਦੇ ਨੇ ਔਰ ਚਾਰ ਸਾਲ ਤੋਂ ਲਗਾਤਾਰ ਲੜਾਈ ਚੱਲ ਰਹੀ ਹੈ। ਘਾਣ ਕੀ ਹੋ ਰਿਹਾ ਹੈ? ਅਗਰ ਖਰਬੂਜੇ 'ਤੇ ਛੁਰੀ ਡਿੱਗੇ ਤਾਂ ਵੀ ਨੁਕਸਾਨ ਖਰਬੂਜੇ ਦਾ, ਅਗਰ ਛੁਰੀ ਖਰਬੂਜੇ 'ਤੇ ਡਿੱਗੇ ਜਾਂ ਖਰਬੂਜਾ ਛੁਰੀ 'ਤੇ ਡਿੱਗੇ ਤੇ ਪਿਆਰਿਓ ਨੁਕਸਾਨ ਖਰਬੂਜੇ ਦਾ। ਕਹਿਣ ਦਾ ਭਾਵ ਕਿ ਯੂਕਰੇਨ ਦਾ ਜਿਹੜਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ ਹੋ ਰਿਹਾ ਹੈ। ਦੇਸ਼ਾਂ ਦੇ ਦੇਸ਼ ਤਬਾਹ ਹੋ ਗਏ ਨੇ ਅਤੇ ਉਹਦੇ ਸ਼ਹਿਰਾਂ ਦੇ ਸ਼ਹਿਰ ਖਤਮ ਹੋ ਜਾ ਰਹੇ ਨੇ, ਕਿਉਂਕਿ ਉੱਥੇ ਇਤਨੀ ਕੁ ਦੁਨੀਆ ਪੜ੍ਹਾਈ ਵਾਸਤੇ ਜਾਂਦੀ ਸੀ ਔਰ ਬਹੁਤ ਸਸਤੀ ਪੜ੍ਹਾਈ ਸੀ ਉੱਥੇ। ਹਿੰਦੁਸਤਾਨ ਦੇ ਬੱਚੇ ਵੀ ਉੱਥੇ ਪੜ੍ਹਨ ਜਾਂਦੇ ਸਨ ਔਰ ਸਭ ਤੋਂ ਜ਼ਿਆਦਾ ਐਟਮੀ ਬੰਬ ਵੀ ਉਸੇ ਦੇਸ਼ ਦੇ ਕੋਲ ਸਨ, ਜਿਹਨੂੰ ਵਿੱਚ ਵਿਚੋਲਿਆਂ ਨੇ ਪੈ ਕੇ ਰਸ਼ੀਆ ਨੂੰ ਦਵਾ ਦਿੱਤੇ। ਔਰ ਇਸ ਵੇਲੇ ਜੰਗ ਲਵਾ ਕੇ ਪਿਆਰਿਓ ਜਿਹੜੇ ਉਹਨਾਂ ਨੇ ਸੌਦੇ ਵੱਟੇ ਕੀਤੇ, ਉਹਦਾ ਆਪ ਸਭ ਨੂੰ ਪਤਾ ਹੈ, ਭਲੀ ਭਾਂਤ ਜਾਣਦੇ ਹੋ। ਅੱਜ ਵੀ ਅਗਰ ਹਿੰਦੁਸਤਾਨ ਦੀ ਜੰਗ ਪਾਕਿਸਤਾਨ ਦੇ ਨਾਲ ਲੱਗਦੀ ਹੈ, ਕੁਝ ਉਧਰਲੇ ਬੰਨੇ ਹੋਣਗੇ, ਕੁਝ ਹਿੰਦੁਸਤਾਨ ਵੱਲੇ ਹੋਣਗੇ, ਕੁਝ ਪਾਕਿਸਤਾਨ ਵੱਲੇ ਹੋਣਗੇ, ਕੁਝ ਉਸ ਨੂੰ ਹੱਲਾਸ਼ੇਰੀ ਦੇਣਗੇ, ਕੁਝ ਪ ਹਿੰਦੁਸਤਾਨ ਨੂੰ ਹੱਲਾਸ਼ੇਰੀ ਦੇਣਗੇ। ਕੁਝ ਹਥਿਆਰ ਪਹਿਲਾਂ ਵੈਸੇ ਦਿੱਤੇ ਜਾਣਗੇ, ਜਿਵੇਂ ਚਿੱਟੇ 'ਤੇ ਲਾ ਕੇ ਕਿਸੇ ਬੱਚੇ ਨੂੰ ਦੋ ਚਾਰ ਦਿਨ ਉਹਨੂੰ ਚਸਕਾ ਦੇ ਕੇ ਬਾਅਦ ਦੇ ਵਿੱਚ ਕਹਿੰਦੇ, ਭਾਈ ਉਹ ਹੁਣ ਨਿੱਤ ਮੰਗਵੀਂ ਨਹੀਂ ਮਿਲਣੀ, ਆਪਣੀ ਬਣਾ ਲਾ ਮਿੱਤਰਾ, ਭਾਵ ਪੈਸੇ ਕੱਢ ਅਤੇ ਚਿੱਟਾ ਲੈ। ਇਸੇ ਤਰ੍ਹਾਂ ਹੀ ਥੋੜ੍ਹੇ ਬਹੁਤੇ ਹਥਿਆਰ ਦੇ ਕੇ ਬਾਅਦ ਦੇ ਵਿੱਚ ਉਹਨਾਂ ਦਾ ਮੁੱਲ ਵਟਿਆ ਜਾਵੇਗਾ ਔਰ ਵਪਾਰੀ ਇਸ ਜੰਗ ਦੇ ਵਿੱਚੋਂ ਲਾਹਾ ਲੈ ਜਾਣਗੇ। ਆਮ ਪਬਲਿਕ ਜਿਹੜੀ ਆ ਉਹ ਨਪੀੜੀ ਜਾਵੇਗੀ, ਉਹਦਾ ਜਲੂਸ ਨਿਕਲ ਜਾਵੇਗਾ। ਇਹ ਹੈ ਪਿਆਰਿਓ ਇਸ ਜੰਗ ਦਾ ਜਿਹੜਾ ਖਮਿਆਜਾ ਇਹ ਆਮ ਪਬਲਿਕ ਨੇ ਭੁਗਤਣਾ ਹੈ। ਦੇਸ਼ਾਂ ਦਾ ਕੁਛ ਨਹੀਂ ਵਿਗੜਦਾ, ਲੀਡਰਾਂ ਦਾ ਕੁਝ ਨਹੀਂ ਜਾਂਦਾ, ਕਿਉਂਕਿ ਇਹਦੇ ਵਿੱਚ ਵੀ ਕਮਾਈ ਕਰ ਜਾਂਦੇ ਨੇ। ਜਿਵੇਂ ਕਿ ਆਪਣੇ ਪ੍ਰਚਾਰ ਚੱਲ ਰਿਹਾ ਹੈ ਕਿ ਜਿਹੜਾ ਪਾਕਿਸਤਾਨ ਹੈ, ਉਸਨੇ ਯੂਕਰੇਨ ਤੱਕ ਆਪਣੇ ਹਥਿਆਰ ਤੱਕ ਵੇਚ ਕੇ ਬਹੁਤ ਮੁਨਾਫਾ ਕਮਾਇਆ ਹੈ। ਇਸ ਵੇਲੇ ਉਹਦੇ ਕੋਲ ਹਥਿਆਰ ਨਹੀਂ। ਪਰ ਪਿਆਰਿਓ, ਕਦੀ ਵੀ ਦੁਸ਼ਮਣ ਨੂੰ ਕਮਜ਼ੋਰ ਨਾ ਸਮਝੋ, ਕਦੀ ਵੀ ਦੁਸ਼ਮਣ ਨੂੰ ਮਾੜਾ ਨਾ ਸਮਝੋ। ਅਗਰ ਚੂਹੇ ਦਾ ਸ਼ਿਕਾਰ ਕਰਨਾ ਹੋਵੇ ਤੇ ਸ਼ੇਰ ਨੂੰ ਫੜਨ ਵਾਲਾ ਸਮਾਨ ਸਾਡੇ ਕੋਲ ਹੋਣਾ ਚਾਹੀਦਾ ਹੈ। ਸੋ ਕਹਿਣ ਦਾ ਭਾਵ ਕਿ ਜੰਗਾਂ ਦਾ ਨਾਮ ਹੀ ਮਾੜਾ ਹੈ, ਜੰਗ ਕਦੇ ਵੀ ਕਿਸੇ ਦੇਸ਼ ਦੀ ਨਾ ਲੱਗੇ। ਪਰ ਪਿਆਰਿਓ, ਜੇ ਆਣ ਕੇ ਕੋਈ ਹੱਲਾ ਕਰਦਾ ਹੈ, ਤੁਹਾਡੀ ਅਣਖ ਗੈਰਤ ਨੂੰ ਵੰਗਾਰਦਾ ਹੈ, ਤੇ ਫਿਰ ਉਸ ਦਾ ਜਵਾਬ ਵੀ ਦੇਣਾ ਬਣਦਾ ਹੈ। ਸੋ ਜ਼ਿਆਦੀਆਂ ਗੱਲਾਂ ਆਪਾਂ ਨਾ ਕਰੀਏ। ਆਪਾਂ ਜੂਗ ਜਾਗਰੂਕਤਾ ਵਾਸਤੇ ਆਪ ਜੀ ਨੂੰ ਦੱਸ ਰਹੇ ਕਿ ਸੱਤ ਤਰੀਕ ਨੂੰ ਮੌਕ ਡਰਿੱਲ, ਭਾਵ ਨਕਲੀ ਲੜਾਈ ਕਰਕੇ ਹਿੰਦੁਸਤਾਨ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿਸ ਤਰੀਕੇ ਦੇ ਨਾਲ ਜੰਗ ਤੋਂ ਬਚਣਾ ਹੈ, ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ ਹੈ, ਕਿਸ ਤਰੀਕੇ ਦੇ ਨਾਲ ਆਪਣੀਆਂ ਸੱਭਿਅਕ ਸੰਸਥਾਵਾਂ ਬਚਾਉਣੀਆਂ ਨੇ, ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਮੁਲਕ ਨੂੰ ਬਚਾਉਣਾ ਹੈ। ਸੋ ਇੰਨੇ ਕੁ ਬਚਨ ਕਰਦੇ ਹੋਏ ਆਪ ਜੀ ਤੋਂ ਇਜਾਜ਼ਤ ਲੈਂਦੇ ਹਾਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਵਿਸਾਰਿਓ। ਔਰ ਜੰਗ ਦੇ ਖਮਿਆਜੇ ਬਿਲਕੁਲ ਮਾੜੇ ਹੁੰਦੇ ਨੇ। ਆਪਣੇ ਘਰਾਂ ਦੇ ਵਿੱਚ ਅੰਨ ਪਾਣੀ ਦਾ ਇੰਤਜ਼ਾਮ ਕਰੋ, ਆਪਣੇ ਵਾਸਤੇ ਪਾਣੀ ਦਾ ਇੰਤਜ਼ਾਮ ਕਰੋ। ਸਭ ਤੋਂ ਪਹਿਲਾ ਸਿਸਟਮ ਲਾਈਟ ਬੱਤੀ ਦਾ ਹੁੰਦਾ ਹੈ। ਲਾਈਟ ਬੱਤੀ ਵੈਸੇ ਵੀ ਨਹੀਂ ਚੱਲਦੀ, ਅਤੇ ਪਿਆਰਿਓ, ਪਾਣੀ ਤੋਂ ਬੇਵਲ ਹੋਣ ਦੀ ਬਜਾਏ ਆਪਾਂ ਨੂੰ ਨਲਕਿਆਂ ਦਾ ਪ੍ਰਬੰਧ ਇੱਕ ਇਹ ਇੱਕ ਸਾਲ ਪਹਿਲਾਂ ਵੀ ਆਪ ਜੀ ਨਾਲ ਸਾਂਝ ਪਾ ਚੁੱਕੇ ਹਾਂ, ਹੁਣ ਫਿਰ ਦੁਬਾਰਾ ਦੱਸਦੇ ਪਏ ਹਾਂ। ਘਰਾਂ ਦੇ ਵਿੱਚ ਨਲਕੇ ਹੋਣੇ ਚਾਹੀਦੇ ਨੇ, ਘਰਾਂ ਦੇ ਵਿੱਚ ਛੋਟੀਆਂ ਚੱਕੀਆਂ ਹੱਥ ਵਾਲੀਆਂ ਵੀ ਹੋ ਜਾਣ। ਅਤੇ ਪਿਆਰਿਓ, ਕਿਉਂਕਿ ਜਿਹੜੀ ਜੰਗ ਹੈ ਇਹ ਕੋਈ ਇੱਕ ਦੋ ਚਾਰ ਦਿਨ ਦੀ ਨਹੀਂ, ਇਹਦਾ ਕੋਈ ਪਤਾ ਨਹੀਂ ਇਹਨੇ ਕਿੱਧਰ ਨੂੰ ਮੋੜ ਕੱਟ ਜਾਣਾ ਹੈ। ਇਹ ਤੀਸਰੀ ਵਿਸ਼ਵ ਜੰਗ ਵੀ ਹੋ ਸਕਦੀ ਹੈ। ਸੋ ਇਸ ਦੇ ਨਤੀਜੇ ਭਿਆਨਕ ਹੋਣਗੇ। ਸੋ ਆਓ ਗੱਜ ਕੇ ਫਤਿਹ ਗਜਾਈਏ। ਦਾਸ ਨੂੰ ਛੁੱਟੀਆਂ ਬਖਸ਼ੋ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।